ਲੰਬੜਦਾਰ ਦਲਤਾਰ ਸਿੰਘ ਆ, ਤੇ ਆਹ ਨਾਂ ਦਾ ਕਿਹੜਾ ਕਰਤਾਰਪੁਰ ਵਾਲਾ ਲੰਬੜਦਾਰ ਆ, ਉਹ ਦਿੱਤ ਸਿੰਘ ਹੋਰੀ, ਇਹ ਉਹ ਲੰਬੜਦਾਰ ਆ। ਤੇ ਉੱਥੇ ਉਹ ਤਸਾਇਆਂ ਦਲੀਪਾ ਆ, ਦਲੀਪੇ ਵਾਲਾ ਹੋ ਗਿਆ, ਉਹ ਦਲੀਪੇ ਵਾਲਾ ਉਹ ਦਲੀਪਾ ਸਿੰਘ ਆ, ਆਹ ਇੱਕ ਸੰਮਨ ਸਿੰਘ ਆ। ਇਹ ਜੀ ਪੰਜੀ ਚੱਕ ਵੀ ਉਹਨਾਂ ਦਾ, ਕਰਤਾਰਪੁਰ ਵੀ ਉਹਨਾਂ ਦਾ, ਹਰਦਿੱਤਪੁਰ ਵੀ ਉਹਨਾਂ ਦਾ, ਗੁਰੂ ਚੱਕ ਵੀ ਉਹਨਾਂ ਦਾ। ਇਹ ਉਹ ਇੱਕ ਸਰਦਾਰ ਦਾ ਜਾਂ ਜੈਲਦਾਰ ਦਾ, ਪਿਰਸੀ ਸਿੰਘ ਉਹਦੇ ਨਾਂ ਜੀ।
ਸਹੀ।
ਉਹ ਸਕੂਲ ਹਾਲੀ ਪੁਰਾਣਾ ਚੱਲਿਆ ਹੁੰਦਾ ਹੈ। ਉਹ ਜਮਾਤਾਂ ਦਾ ਹੈ, ਮਤਲਬ ਪੰਜਾਂ ਦਾ ਹੈ। ਉਹਨਾਂ ਦੇ ਉਹ ਕਿਹੜਾ ਸਕੂਲ ਹੈ ਨਾ, ਗੁਰਦੁਆਰੇ ਉੱਥੇ ਬਣੇ ਹੋਏ ਨੇ ਤੇ ਉੱਥੇ ਸਾਰਾ ਕੁਝ ਕਰਦੇ ਆ, ਉੱਥੇ ਪੜ੍ਹਾਈ ਕਰਦੇ ਆ ਉਹ ਸਕੂਲ ਦੇ ਵਿੱਚ।
ਹਾਂਜੀ, ਸਹੀ। ਉਹਨਾਂ
ਉਹ ਗੁਰਦੁਆਰਾ ਹਾਲੀ ਮਤਲਬ ਉੱਥੇ ਖੜਾ ਹੈ ਕੋਈ।
ਠੀਕ।
ਕੱਚੀਆਂ ਮਸੀਤਾਂ ਸੀ। ਮਸੀਤ ਇੱਥੇ ਸਰਕਾਰ ਮੇਰੀ ਸਿਰਫ ਦੋ ਹੀ ਆ, ਰਲ ਮਿਲ ਕੇ ਰਹਿੰਦੇ ਹਨ ਬਿਲਕੁਲ, ਐਵੇਂ ਭਰਾਵਾਂ ਤਰ੍ਹਾਂ ਰਲ ਤੇ ਬਹਿਣਾ, ਗੱਲਾਂ ਬਾਤਾਂ। ਕਿ ਸਰਦਾਰ ਕਿਹੜਾ ਉਹਨੂੰ ਜਾਣਾ ਨਾ ਪਿਰਸੀ ਸਿੰਘ ਨੂੰ, ਉਹਨੂੰ ਆਖਣਾ ਇਹਨਾਂ ਜਾ ਕੇ ਪਿਰਸੀ ਸਿੰਘ ਦਾਣੇ ਦੇ ਸਾਹਿਬ ਜੀ।
ਹਾਂਜੀ,
ਚੰਗਾ ਸਰਦਾਰ, ਤਕੜਾ ਸਰਦਾਰ ਆ, ਮਾੜਾ ਨਹੀਂ।
ਠੀਕ
ਸਾਡੇ ਵਡਕੇ ਦੱਸਦੇ ਨੇ, ਸਾਡੀ ਅੰਮੀ ਹੋਰੀ ਵੀ ਦੱਸਦੇ ਨੇ, ਚੰਗੇ ਬੰਦੇ ਆ ਤੇ ਚੰਗੇ ਹਾਂ ਤੇ ਚੰਗੇ ਕਹਿੰਦੇ।
ਠੀਕ।
ਪਿੰਡ ਦੇ ਵਿੱਚ ਖੂਹ ਉਹ ਆ ਇਹਦਾ, ਇਹ ਜੈਲਦਾਰ ਦਾ।
ਠੀਕ।
ਆਹ ਮੁੜੋ ਕਿਸ਼ਨੇ ਵਾਲਾ ਖੂਹ ਇੱਕ ਉਹ ਪਹਿਲੇ ਪਾਸੇ ਆ, ਦੋ ਖੂਹ ਹੋ ਗਏ, ਠੀਕ ਹੈ।
ਉਸ ਟਾਈਮ
ਇੱਕ ਆ ਕਾਲੇ ਸਿੰਘ ਵਾਲਾ ਖੂਹ ਆ ਹੋ ਗਿਆ ਜੀ, ਰਾਮ ਸਿੰਘ ਵਾਲਾ ਖੂਹ ਇੱਥੇ ਆ, ਕਿੱਥੇ ਆ ਦੂਆ ਉਹਨਾਂ ਦਾ ਉਹ ਕਾਰਖਾਨਾ ਜਿਹਾ ਪਿਆ ਖੜਾ ਹੈ।
ਅੱਛਾ ਅੱਛਾ,
ਆ ਮੈਨੂੰ ਨਜ਼ਰ ਨਹੀਂ ਆਉਂਦਾ, ਮੈਂ ਤੁਹਾਨੂੰ ਜਾਂਚ ਨਾ ਦੱਸਦਾ ਪਿਆ, ਠੀਕ ਹੈ।
ਹਾਂਜੀ ਹਾਂਜੀ, ਸਹੀ। ਇਹ ਠੀਕ
ਮੁੜ ਆਹ ਬੱਗਾ ਬੱਗੂ ਸਿੰਘ ਹੁੰਦਾ, ਉਹ ਬੱਗੂ ਸਿੰਘ ਦਾ ਉਹ ਪਾਰ ਨਾਰ ਤੋਂ ਹੈ, ਠੀਕ ਹੈ।
ਠੀਕ।
ਪਰਾਂ ਇੱਕ ਲਾਲ ਸਿੰਘ ਹੁੰਦਾ, ਉਹ ਲਾਲ ਸਿੰਘ ਦਾ ਉਹ ਪਰੇ ਖੂਹ ਖੜਾ ਹੈ।
ਅਸਲਾਮੁਅਲੈਕੁਮ, ਸਤਿ ਸ੍ਰੀ ਅਕਾਲ, ਨਮਸਤੇ। Jeevay Sanjha Punjab ਦੇ ਸ਼ੋਅ ਤਾਂਗ ਪੁਰਾਣੇ ਪਿੰਡ ਦੇ ਵਿੱਚ ਆਪ ਸਭ ਨੂੰ ਜੀ ਆਇਆਂ ਨੂੰ ਆਖਦੇ ਹਾਂ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ, ਅਸੀਂ ਆਪ ਸਭ ਦੇ ਨਾਲ ਦੇਸ਼ Punjab de wand ਵੇਲੇ ਉਜੜੇ ਪਿੰਡਾਂ ਦੀਆਂ ਕਹਾਣੀਆਂ ਤੇ ਜਾਣਕਾਰੀ ਸਾਂਝੀ ਕਰਦੇ ਹਾਂ। ਤੇ ਉਸੇ ਹੀ ਲੜੀ ਦੇ ਵਿੱਚ ਅੱਜ ਅਸੀਂ ਮੌਜੂਦ ਹਾਂ ਲਹਿੰਦੇ ਪੰਜਾਬ ਦੇ ਜ਼ਿਲ੍ਹਾ Pakpattan ਦੇ ਪਿੰਡ ਸੋਲਾਂ ਐਸ ਪੀ। ਦੇਸ਼ Punjab ਦੀ ਹੋਈ ਵੰਡ ਤੋਂ ਪਹਿਲਾਂ ਇਹ ਪਿੰਡ ਵੀ ਸਿੱਖਾਂ ਤੇ ਮੁਸਲਮਾਨਾਂ ਦਾ ਸਾਂਝਾ ਪਿੰਡ ਸੀ। ਤੇ ਅੱਜ ਅਸੀਂ ਆਪ ਸਭ ਨੂੰ ਇਹ ਪਿੰਡ ਵਿਖਾਵਾਂਗੇ, ਇੱਥੋਂ ਦੇ ਲੋਕਾਂ ਨਾਲ ਗੱਲਬਾਤ ਕਰਾਂਗੇ ਤੇ ਜਾਣਕਾਰੀ ਲਵਾਂਗੇ ਇਸ ਪਿੰਡ ਬਾਰੇ।
ਚੱਕ ਸੋਲਾਂ ਐਸ ਪੀ, ਜੋ ਕਿ ਜ਼ਿਲ੍ਹਾ Pakpattan ਤੋਂ ਚਾਰ ਮੀਲ ਦੇ ਪੰਧ ਤੇ ਹੈਡ ਘੁਮਾਰੀ ਵਾਲੀ ਸਾਈਡ ਤੇ ਮੌਜੂਦ ਹੈ। ਤੇ ਇਹ ਹੈ ਪਿੰਡ ਦਾ ਸਕੂਲ, ਗੌਰਮਿੰਟ ਇਨਸਾਫ ਐਲੀਮੈਂਟਰੀ ਆਫਟਰਨੂਨ ਸਕੂਲ ਸੋਲਾਂ ਐਸ ਪੀ। ਤੇ ਇਸੇ ਹੀ ਸਕੂਲ ਦੇ ਵਿੱਚ ਸਾਨੂੰ ਗੁਰਦੁਆਰਾ ਸਾਹਿਬ ਦੀ ਇਮਾਰਤ ਵੀ ਦੇਖਣ ਨੂੰ ਮਿਲਦੀ ਹੈ। ਤੇ ਇਹ ਹੈ ਉਹ ਇਮਾਰਤ ਜਿਹੜੀ ਕਿ Punjab de wand ਤੋਂ ਪਹਿਲੇ ਇੱਥੋਂ ਦੇ ਸਿੱਖ ਸਰਦਾਰਾਂ ਨੇ ਬਣਾਈ ਸੀ। ਤੇ ਇਹ ਇਮਾਰਤ ਅੰਦਰੋਂ ਤੇ ਬਾਹਰੋਂ ਅੱਜ ਵੀ ਆਪਣੀ ਅਸਲ ਹਾਲਤ ਵਿੱਚ ਹੀ ਮੌਜੂਦ ਹੈ, ਕਿਉਂਕਿ ਸਕੂਲ ਵਾਲੇ ਇਹਦੀ ਬੜੀ ਸਾਂਭ ਸੰਭਾਲ ਕਰਦੇ ਨੇ। ਇਹ ਹਰ ਸਾਲ ਇਹਦੇ ਤੇ ਰੰਗ ਕਰਵਾਇਆ ਜਾਂਦਾ ਹੈ ਤੇ ਇਹਨੂੰ ਮੇਨਟੇਨ ਰੱਖਿਆ ਜਾਂਦਾ ਹੈ।
ਤੇ ਇਹ ਹੈ ਪਿੰਡ ਦੀ ਉਹ ਮਸਜਿਦ ਜਿਹੜੀ ਇਸ ਪਿੰਡ ਦੇ ਸਰਦਾਰ ਨੰਬਰਦਾਰਾਂ ਦੀ ਮੌਜੂਦਗੀ ਦੇ ਵਿੱਚ ਉਹਨਾਂ ਦੇ ਡੇਰੇ ਦੇ ਬਿਲਕੁਲ ਨਾਲ ਹੀ ਬਣਾਈ ਗਈ। ਤੇ ਇੱਥੇ ਇਸ ਪਿੰਡ ਦੇ ਜਗੀਰਦਾਰਾਂ ਦਾ ਡੇਰਾ ਹੋਇਆ ਕਰਦਾ ਸੀ ਤੇ ਹੁਣ ਇਹ ਡੇਰਾ ਮਹਾਜਰ ਹੋ ਕੇ ਆਏ ਚਿਸ਼ਤੀ ਫੈਮਿਲੀ ਦੇ ਕੋਲ ਹੈ ਤੇ ਇੱਥੇ ਉਹਨਾਂ ਦੇ ਬਜ਼ੁਰਗਾਂ ਦਾ ਮੇਲਾ ਵੀ ਲਾਇਆ ਜਾਂਦਾ ਹੈ। ਤੇ ਇਹ ਉਜੜੀ ਤੇ ਵੀਰਾਨ ਜਗ੍ਹਾ ਕਿਸੇ ਹੋਰ ਦੀ ਨਹੀਂ, ਇਸੇ ਹੀ ਪਿੰਡ ਦੇ ਵੱਡੇ ਜਗੀਰਦਾਰ ਸਰਦਾਰ ਪ੍ਰੀਤੀ ਚੰਦ ਜੀ ਦੀ ਰਿਹਾਇਸ਼ਗਾਹ ਹੋਇਆ ਕਰਦੀ ਸੀ।
ਅਸਲਾਮ ਵਾਲੇਕੁਮ ਬਾਬਾ ਜੀ।
ਵਾਲੇਕੁਮ ਸਲਾਮ ਜੀ।
ਕੀ ਹਾਲ ਚਾਲ ਹੈ?
ਦੁਆਵਾਂ ਜੀ।
ਨਾਮ ਕੀ ਬਾਬਾ ਜੀ ਆਪਣਾ?
ਅਹਿਮਦ ਅਲੀ।
ਤੇ ਵਾਲਦ ਸਾਹਿਬ ਦਾ?
ਕਾਲੂ।
ਸਹੀ। ਅੱਛਾ ਬਾਬਾ ਜੀ, ਇਹ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਆਪਾਂ ਪੁਰਾਣੇ ਇਸੇ ਸੋਲਾਂ ਐਸਪੀ ਦੇ ਰਹਿਣ ਵਾਲੇ ਆ?
ਸੋਲਾਂ ਐਸਪੀ ਦੇ ਵਿੱਚ ਰਹਿਣ ਵਾਲੇ।
ਸਹੀ। ਤੇ ਆਪਣਾ ਪਿੰਡ ਕੱਚਾ ਸੀ ਕਿ ਪੱਕਾ ਬਾਬਾ ਜੀ?
ਇਹ ਪਿੰਡ ਕੱਚੇ ਆ ਜੀ, ਪੱਕੇ ਉਹ ਕਿਹੜੇ ਸਿੱਖਾਂ ਦੇ ਆਣ, ਉਹ ਪਿੰਡ ਕੱਚੇ ਆਣ, ਵਿੱਚ ਛ- ਘਰ ਮਕਾਨ ਚ ਪੱਕੇ ਆਣ ਕੋਈ।
ਸਹੀ।
ਦੂਏ ਸਾਰੇ ਕੱਚੇ ਹੀ ਆਣ।
ਸਾਰੇ ਕੱਚੇ। ਤੇ ਇਹ ਬਾਬਾ ਜੀ, ਇਹ ਕਿੰਨੇ ਕੁ ਘਰ ਸਿੱਖਾਂ ਦੇ ਸੀ ਤੇ ਕਿੰਨੇ ਕੁ ਮੁਸਲਮਾਨਾਂ ਦੇ?
ਉਹ ਹੈ ਜੀ, ਉਹਨਾਂ ਤੋਂ ਸਾਡਾ ਜੰਮ ਹੈ ਪਿੱਛੇ ਦਾ। ਇਹ ਮੁੜੋ ਸਾਨੂੰ ਦਾਦੇ ਦੱਸਦੇ ਆਣ।
ਅੱਛਾ ਅੱਛਾ ਠੀਕ।
ਹਾਂਜੀ।
ਮਤਲਬ ਇਹ ਮੁਸਲਮਾਨਾਂ ਤੇ ਸਿੱਖਾਂ ਦਾ ਰ- ਰਲਵਾਂ ਪਿੰਡ ਆਇਆ ਪਹਿਲਾਂ?
ਹਾਂ, ਰਲਵਾਂ ਪਿੰਡ ਆ।
ਠੀਕ।
ਰਲਵਾਂ ਪਿੰਡ ਆ।
ਤੇ ਅ, ਕੋਈ ਨੰਬਰਦਾਰੀ ਦਾ ਕਦੀ ਨਾਮ ਸੁਣਿਆ ਹੋਇਆ ਆਪਦੇ ਵੱਡਿਆਂ ਤੋਂ?
ਲੰਬੜਦਾਰ ਇੱਥੇ ਮ- ਲੰਬੜਦਾਰ ਕਿਹੜਾ ਨਾ?
ਹਾਂਜੀ।
ਲੰਬੜਦਾਰ ਦਲਤਾਰ ਸਿੰਘ ਆ।
ਅੱਛਾ।
ਤੇ ਆਹ ਨਾਂ ਦਾ ਕਿਹੜਾ ਕਰਤਾਰਪੁਰ ਵਾਲਾ ਲੰਬੜਦਾਰ ਆ, ਉਹ ਦਿੱਤ ਸਿੰਘ ਹੋਰੀ, ਇਹ ਉਹ ਲੰਬੜਦਾਰ ਆ।
ਠੀਕ।
ਤੇ ਉੱਥੇ ਉਹ ਤਸਾਇਆਂ ਦਲੀਪਾ ਆ, ਦਲੀਪੇ ਵਾਲਾ ਹੋ ਗਿਆ, ਉਹ ਦਲੀਪੇ ਵਾਲਾ ਉਹ ਦਲੀਪਾ ਸਿੰਘ ਆ।
ਅੱਛਾ।
ਆਹ ਇੱਕ ਸੰਮਨ ਸਿੰਘ ਆ।
ਠੀਕ।
ਇਹ ਸਾਰੇ ਸਿੰਘ ਹੀ ਆਣ ਉਹ।
ਅੱਛਾ, ਇਹ ਸਾਰੇ ਉਹਨਾਂ ਦੇ ਪਿੰਡ ਮਤਲਬ ਰਲਵੇਂ ਹੀ ਸੀ, ਮੁਸਲਮਾਨ ਵੀ ਤੇ ਉਹ ਵੀ।
ਹਾਂਜੀ। ਇਹ ਜੀ ਆਹ- ਆਹ ਪੰਜੀ ਚੱਕ ਵੀ ਉਹਨਾਂ ਦਾ, ਕਰਤਾਰਪੁਰ ਵੀ ਉਹਨਾਂ ਦਾ, ਹਰਦਿੱਤਪੁਰ ਵੀ ਉਹਨਾਂ ਦਾ, ਗੁਰੂ ਚੱਕ ਵੀ ਉਹਨਾਂ ਦਾ।
ਠੀਕ।
ਸਹੀ।
ਇਹ ਉਹ ਇੱਕ ਸਰਦਾਰ ਦਾ ਜਾਂ ਜੈਲਦਾਰ ਦਾ, ਪਿਰਸੀ ਸਿੰਘ ਉਹਦੇ ਨਾਂ।
ਠੀਕ। ਅੱਛਾ।
ਹਾਂਜੀ।
ਸਹੀ। ਤੇ ਇਹ ਬਾਬਾ ਜੀ, ਆਪਣੇ ਖੂਹ ਕਿੰਨੇ ਕੁ ਹੁੰਦੇ ਸੀ ਪਿੰਡ ਦੇ ਪਹਿਲਾਂ?
ਪਿੰਡ ਆਪਣੇ ਇਹਦੇ ਖੂਹ ਦੇ ਪਿੰਡ, ਇਹਦੇ ਖੂਹ ਦੇ ਪਿੰਡ ਸਰਕਾਰ ਮੇਰੀ ਘੱਟੋ ਘੱਟ ਨੇ ਖੂਹ ਕਿਹੜਾ ਹੈ ਨਾ, ਖੂਹ ਘੱਟੋ ਘੱਟ ਨਹੀਂ ਤਾਂ ਆਪਣੇ ਵੀਹ ਕਾਨ।
ਆਪਣੇ ਇੱਥੇ ਵੀਹ ਕੁ ਆ ਸੀ। ਪਿੰਡ ਦੇ ਬਾਹਰ ਬਾਹਰ ਕਿ ਪਿੰਡ ਦੇ ਵਿੱਚ ਵੀ ਕੋਈ ਹੈਗੇ ਸੀ?
ਪਿੰਡ ਦੇ ਵਿੱਚ ਵੀ ਇੱਕ ਆ ਖੂਹ।
ਸਹੀ, ਉਹ ਕਿੰਦਾ ਸੀ?
ਪਿੰਡ ਦੇ ਵਿੱਚ ਖੂਹ ਉਹ ਆ ਇਹਦਾ, ਇਹ ਲੰਬੜਦਾਰ ਦਾ, ਵੱਡੇ ਦਾ।
ਪ੍ਰੀਤੀ ਚੰਦ ਦਾ?
ਹਾਂ, ਜੈਲਦਾਰ ਦਾ।
ਠੀਕ। ਸਹੀ। ਤੇ ਆਪਣੇ ਪਿੰਡ 'ਚ ਉਸ ਟਾਈਮ?
ਆਹ ਮੁੜੋ ਕਿਸ਼ਨੇ ਵਾਲਾ ਖੂਹ ਇੱਕ ਉਹ ਪਹਿਲੇ ਪਾਸੇ ਆ, ਦੋ ਖੂਹ ਹੋ ਗਏ।
ਅੱਛਾ।
ਠੀਕ ਹੈ, ਇੱਕ ਆ ਕਾਲੇ ਸਿੰਘ ਵਾਲਾ ਖੂਹ ਆ ਹੋ ਗਿਆ ਜੀ।
ਅੱਛਾ।
ਰਾਮ ਸਿੰਘ ਵਾਲਾ ਖੂਹ ਇੱਥੇ ਆ, ਕਿੱਥੇ ਆ ਦੂਆ ਉਹਨਾਂ ਦਾ ਉਹ ਕਾਰਖਾਨਾ ਜਿਹਾ ਪਿਆ ਖੜਾ ਹੈ।
ਅੱਛਾ।
ਆ ਮੈਨੂੰ ਨਜ਼ਰ ਨਹੀਂ ਆਉਂਦਾ, ਮੈਂ ਤੁਹਾਨੂੰ ਜਾਂਚ ਨਾ ਦੱਸਦਾ ਪਿਆ।
ਹਾਂਜੀ ਹਾਂਜੀ, ਸਹੀ। ਇਹ ਠੀਕ।
ਠੀਕ ਹੈ। ਮੁੜ ਆਹ ਬੱਗਾ ਬੱਗੂ ਸਿੰਘ ਹੁੰਦਾ, ਉਹ ਬੱਗੂ ਸਿੰਘ ਦਾ ਉਹ ਪਾਰ ਨਾਰ ਤੋਂ ਗਏ।
ਠੀਕ।
ਠੀਕ ਹੈ, ਪਰਾਂ ਇੱਕ ਲਾਲ ਸਿੰਘ ਹੁੰਦਾ, ਉਹ ਲਾਲ ਸਿੰਘ ਦਾ ਉਹ ਪਰੇ ਖੂਹ ਖੜਾ ਹੈ।
ਸਹੀ। ਇਹ ਆਂਦੇ ਆਪਣੇ ਪਿੰਡ ਦੇ ਵਿੱਚ ਹੀ ਨੇ?
ਆ ਪਿੰਡ ਦੇ ਵਿੱਚ ਆਪਣੇ ਦੇ ਖੂਹ ਹੈ।
ਠੀਕ। ਤੇ ਇਹ ਹੁਣ ਤਾਂ ਸਾਰੇ ਪੂਰੇ ਗਏ ਹੋਣਗੇ ਬਾਬਾ ਜੀ ਖੂਹ ਵਕਤ ਦੇ ਨਾਲ?
ਖੂਹ ਹੁਣ ਜੀ ਪੂਰੇ ਗਏ, ਖੂਹ ਪੂਰੇ ਗਏ ਹੁਣ। ਬਸ ਅਸਾਂ ਵੀ ਇਹ ਕਿਹੜਾ ਨਾ ਖੂਹ ਚਾਰ ਦਿਹਾੜੇ ਗੱਭਰੂ ਹੋਇਆ ਨਾ, ਤੇ ਅਸੀਂ ਵੇਖਿਆ ਬਸ ਵੀਹਾਂ ਕੁ ਸਾਲਾਂ ਤਾਈਂ ਖੂਹ ਵੇਖਿਆ, ਪੰਦਰਾਂ ਸੋਲਾਂ ਸਾਲਾਂ ਤਾਈਂ, ਉਸ ਤੋਂ ਪਿੱਛੇ ਖੂਹ ਸਾਰੇ ਕੰਡਮ ਕਰ ਦਿੱਤੇ, ਖਤਮ ਹੋ ਗਏ।
ਹਾਂਜੀ ਹਾਂਜੀ। ਸਾਰੇ ਖਤਮ ਹੋ ਗਏ ਸੀ। ਸਹੀ। ਤੇ ਇਹ ਬਾਬਾ ਜੀ, ਕੋਈ ਸਕੂਲ ਹੁੰਦਾ ਸੀ ਬੱਚਿਆਂ ਦੇ ਪੜ੍ਹਨ ਵਾਲਾ ਪਹਿਲਾਂ?
ਹਾਂ ਜੀ, ਸਕੂਲ ਆ।
ਵੰਡ ਤੋਂ ਪਹਿਲੇ ਹੈਗਾ ਸੀ?
ਹਾਂ ਜੀ, ਸਕੂਲ ਹਾਂ ਜੀ, ਉਹ ਸਕੂਲ ਹਾਲੇ ਪੁਰਾਣਾ ਚੱਲਿਆ ਹੁੰਦਾ ਹੈ।
ਕਿੰਨੀਆਂ ਜਮਾਤਾਂ ਦਾ ਆ?
ਉਹ ਜਮਾਤਾਂ ਦਾ ਹੈ, ਮਤਲਬ ਪੰਜਾਂ ਦਾ ਹੈ।
ਪੰਜਾਂ ਦਾ, ਸਹੀ। ਤੇ ਬਾਬਾ ਜੀ, ਵੰਡ ਤੋਂ ਪਹਿਲੇ ਜਦੋਂ ਮੁਸਲਮਾਨ ਤੇ ਸਿੱਖ ਵਸਦੇ ਰਹੇ, ਆਪਣੀ ਮਸਜਿਦ ਕੱਚੀ ਸੀ ਕਿ ਪੱਕੀ?
ਹਾਂਜੀ, ਕੱਚੀਆਂ ਮਸੀਤਾਂ ਸੀ।
ਕਿੰਨੀਆਂ ਮਸੀਤਾਂ ਸੀ ਪੁਰਾਣੀਆਂ?
ਮਸੀਤ ਇੱਥੇ ਸਰਕਾਰ ਮੇਰੀ ਸਿਰਫ ਦੋ ਹੀ ਆ,
ਠੀਕ।
ਦੋ ਮਸੀਤਾਂ, ਇੱਕ ਬਾਧੇ ਵਾਲੀ ਹੋ ਗਈ।
ਸਹੀ, ਦੋ ਮਸੀਤਾਂ। ਅੱਛਾ।
ਠੀਕ ਹੈ, ਇੱਕ ਆ ਦੀਵਾਨ ਅਨਵਾਰ ਸਲਾਮ ਕਿਤੇ ਰਹਿੰਦਾ ਕੋਠੇ ਦੇ ਕੋਲ, ਇਹ ਹੁੰਦੀ ਹੈ।
ਹਾਂਜੀ ਹਾਂਜੀ, ਉਹਦੀ ਪਿਛਲੀ ਸਾਈਡ ਤੇ ਹੈਗੀ ਇੱਕ ਮਸਜਿਦ।
ਹਾਂ, ਉਹ ਹੈ, ਇਹ ਦੋਵੇਂ ਸਿਰ
ਠੀਕ। ਤੇ ਇਹ ਬਾਬਾ ਜੀ, ਸਿੱਖਾਂ ਨੇ ਵੀ ਆਪਦੀ ਇਬਾਦਤਗਾਹ ਬਣਾਈ ਸੀ ਇਸ ਪਿੰਡ ਵਿੱਚ?
ਉਹਨਾਂ ਦੇ। ਉਹ ਕਿਹੜਾ ਸਕੂਲ ਹੈ ਨਾ, ਗੁਰਦੁਆਰੇ ਉੱਥੇ ਬਣੇ ਹੋਏ ਨੇ ਤੇ ਉੱਥੇ ਸਾਰਾ ਕੁਝ ਕਰਦੇ ਆ, ਉੱਥੇ ਪੜ੍ਹਾਈ ਕਰਦੇ ਆ ਉਹ ਸਕੂਲ ਦੇ ਵਿੱਚ।
ਹਾਂਜੀ। ਸਹੀ, ਉਹਨਾਂ
ਉਹ ਗੁਰਦੁਆਰਾ ਹਾਲੀ ਮੈਨੂੰ ਉੱਥੇ ਖੜਾ ਹੈ ਕੋਈ, ਮੈਨੂੰ ਤਾਂ ਨਜ਼ਰ ਬੈਠੀ ਨੂੰ ਅੱਠ ਸੱਤ ਸਾਲ ਹੋ ਗਏ ਦਾ ਮੈਂ ਗਿਆ ਨਹੀਂ।
ਠੀਕ। ਠੀਕ। ਸਹੀ। ਅੱਛਾ ਬਾਬਾ ਜੀ, ਵੰਡ ਤੋਂ ਬਾਅਦ ਮਤਲਬ ਉਹਨਾਂ ਚੋਂ ਕਦੇ ਕੋਈ ਪਿੰਡ ਵੇਖਣ ਆਇਆ ਸਿੱਖਾਂ ਚੋਂ?
ਹਾਂ ਜੀ, ਇੱਥੇ ਕਿਹੜੀਆਂ ਉਹਨਾਂ ਦੇ ਸਮਾਧਾਂ ਨਾ ਆਪਣੇ Pakpattan ਨੂੰ, ਉਹ ਵੇਖਣ ਆਏ ਨੇ।
ਹਾਂਜੀ। ਅੱਛਾ।
ਹਾਂ ਜੀ, ਸਮਾਧਾਂ ਵੇਖਣ ਆਏ, ਮੁੜ ਉਹਨਾਂ ਕਿਹੜੇ ਵਿੱਚ ਬੰਦੇ ਬੈਠੇ ਹਨ ਉੱਥੇ, ਉਹ ਚਾਰ ਦੋਨਾਂ ਖਾਲੀ ਕਰਾਈ। ਅੱਜ ਤੋਂ ਪਹਿਲੇ ਕੋਈ ਦਸਾਂ ਕੁ ਸਾਲਾਂ ਦੀ ਗੱਲ ਹੈ, ਅੱਠਾਂ ਦੀ।
ਅੱਛਾ।
ਉਹ ਆ ਤਾਂ ਉਹਨਾਂ ਸਾਫ਼ ਕਰਾਈ, ਉੱਥੇ ਆ ਤੇ ਚਾਰ ਦਿਨ ਉਹ ਰਹਿ ਤੇ ਵੀ ਗਏ।
ਸਹੀ। ਸਮਾਧਾਂ ਕਿੱਥੇ ਹੁੰਦੀਆਂ ਸੀ ਬਾਬਾ ਜੀ Pakpattan ਸ਼ਹਿਰ 'ਚ?
ਸਮਾਧਾਂ ਆਪਣੇ ਕਿਹੜਾ ਲੋਹੇ ਕੁੱਟਾਂ ਦਾ ਬਾਜ਼ਾਰ ਖੜਾ ਹੈ ਨਾ, ਹਾਂ ਜੀ, ਉਸ ਤੋਂ ਅੱਗੇ ਜਾ ਕੇ ਥੋੜਾ ਜਿਹਾ ਕਿੱਥੋਂ ਆਜ਼ਾਦ ਸੁਨਾਰੇ ਦੀ ਦੁਕਾਨ ਖੜੀ ਹੈ, ਉਸ ਨੂੰ ਸਾਹਮਣੇ ਉਹ ਸਮਾਧਾਂ ਸੀ, ਉਹ ਸਮਾਧਾਂ।
ਹਾਂਜੀ, ਬਿਲਕੁਲ ਹੈਗਾ। ਹਾਂਜੀ। ਠੀਕ। ਇਹ ਜਿਹੜੀ ਮੱਕੀ ਮਸਜਿਦ ਹੈਗੀ ਹੈ, ਮੱਕੀ ਮਸਜਿਦ ਵਾਲਾ ਰੋਡ ਹੈ ਜਿਹੜਾ, ਉਹ ਉਸ ਰੋਡ ਤੇ ਹੈ?
ਹਾਂਜੀ,
ਜਿਹੜਾ ਪੁਰਾਣੀ ਸਬਜ਼ ਮੰਡੀ ਨੂੰ ਰੋਡ ਜਾਂਦਾ ਹੈ, ਲੋਹੇ ਵਾਲਾ ਬਾਜ਼ਾਰ।
ਹਾਂਜੀ, ਉਹ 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 ਰੋਡ ਹੈ, ਉਹ ਰੋਡ ਹੈ।
ਠੀਕ ਹੈ। ਤੇ ਮੱਕੀ ਮਸਜਿਦ ਆਂਦੀ ਹੈ ਇੱਕ ਵੱਡੀ ਸਾਰੀ ਮਸਜਿਦ ਅੱਗੇ, ਉਹਦੇ ਤੋਂ ਪਿੱਛੇ।
ਹਾਂਜੀ,
ਠੀਕ ਹੋ ਗਿਆ। ਮਤਲਬ ਕਿ ਲੋਹੇ ਵਾਲਾ ਬਾਜ਼ਾਰ ਜਿੱਥੋਂ ਸ਼ੁਰੂ ਹੁੰਦਾ ਉੱਥੇ ਕਿ ਜਿੱਥੇ ਖਤਮ ਹੁੰਦਾ ਉੱਥੇ?
ਕਿੱਥੇ ਲੋਹੇ ਵਾਲਾ ਬਾਜ਼ਾਰ ਜਿੱਥੇ ਖਤਮ ਹੋ ਜਾਂਦਾ ਹੈ ਨਾ, ਅੱਗੋਂ ਇੱਕ ਛੋਟੀ ਜਿਹੀ ਗਲੀ ਲਾਂਘੇ ਨੂੰ ਜਾਂਦੀ ਪਈ ਹੈ।
ਹਾਂਜੀ। ਅੱਛਾ।
ਉਹ ਨਹੀਂ, ਉਹ ਤੋਂ ਅਗਲੀਆਂ ਕਿਹੜੀਆਂ, ਉਹ ਸਾਰੀਆਂ ਸਮਾਧਾਂ ਹੀ ਨੇ।
ਠੀਕ, ਵੀ ਉੱਥੇ ਬਣੀਆਂ ਹੋਈਆਂ ਸੀ।
ਉਹ ਸਮਾਧਾਂ ਬਣੀਆਂ ਹੋਈਆਂ ਨੇ ਉਹ।
ਸਹੀ। ਉਹ ਬਾਬਾ ਜੀ ਹੁਣ ਵੀ ਹੋਣਗੇ ਕਿ ਮਿਟ ਗਈਆਂ ਹੋਣਗੀਆਂ ਹੁਣ?
ਨਹੀਂ, ਉਹਨਾਂ ਦੇ ਸਮਾਧਾਂ ਦਾ ਹਾਲੇ ਵੀ ਕੋਈ ਨਿਸ਼ਾਨ ਖੜੇ ਨੇ ਉੱਥੇ, ਖੜੇ ਨੇ।
ਠੀਕ। ਸਹੀ। ਤੇ ਆਪਣੇ ਨਾਲ ਨਾਲ ਕਿਹੜੇ ਪਿੰਡ ਆਪਾਂ ਨੂੰ, ਮਤਲਬ ਇੱਧਰ ਨੂੰ ਤਾਂ ਸ਼ਹਿਰ ਲੱਗਦਾ ਨਾ ਆਪਣੀ ਪਿਛਲੀ ਸਾਈਡ ਤੇ, ਤੇ ਪਿੰਡ ਆਪਾਂ ਨੂੰ ਕਿਹੜੇ ਲੱਗਦਾ?
ਹਾਂਜੀ,
ਕੋਈ ਹੋਰ ਪਿੰਡ ਲੱਗਦਾ ਅਗਾਂਹ ਨੂੰ ਆਪਾਂ ਨੂੰ ਕਿਹੜਾ ਪਿੰਡ ਲੱਗਦਾ?
ਆਪਾਂ ਨੂੰ ਪਿੰਡ ਜੀ ਲੱਗਦੇ ਨੇ, ਮੈਂ ਤੈਨੂੰ ਦੱਸ ਦੇਣਾ, ਪਿੰਡ ਸਾਰੇ ਦੱਸ ਦੇਣਾ।
ਹਾਂਜੀ।
ਆਪਾਂ ਨੂੰ ਆ ਆ ਪਿੰਡ ਆਪਣਾ ਹੋ ਗਿਆ ਇਹ ਸੋਲਾਂ ਚੱਕ, ਅੱਗੇ ਹੋ ਗਿਆ ਪੰਦਰਾਂ ਚੱਕ, ਅੱਗੇ ਉਹ ਚੌਦਾਂ ਚੱਕ ਵੀ ਆਪਾਂ ਨੂੰ ਲੱਗਦਾ ਹੈ।
ਸੋਲਾਂ ਚੱਕ। ਠੀਕ ਹੈ।
ਹਰ ਤੇ ਮੋੜ ਸਰਕਾਰ ਮੇਰੀ ਇਹ ਆਪਾਂ ਨੂੰ ਅੱਠ ਨੰਬਰ ਵੀ ਲੱਗਦਾ ਹੈ, ਦਸ ਨੰਬਰ ਵੀ ਲੱਗਦਾ ਹੈ।
ਠੀਕ ਹੈ। ਅੱਛਾ।
ਠੀਕ ਹੈ ਜੀ, ਇਹ ਪਿੰਡ ਆਪਾਂ ਨੂੰ ਲੱਗਦੇ ਨੇ।
ਸਹੀ।
ਮੁੜ ਹਰ ਤੇ ਉੱਥੋਂ ਆਪਾਂ ਨੂੰ ਇੱਕੀਆਂ ਵੀ ਲੱਗਦੀਆਂ ਹਨ। ਠੀਕ ਹੈ, ਇੱਕੀਆਂ ਵੀ ਲੱਗਦੀਆਂ।
ਠੀਕ ਹੈ।
ਅੱਗੋਂ ਇੱਕ ਉਹ ਚੱਕ ਹੈ ਆਪਣਾ ਹੁੰਦਾ ਛੀਨਿਆਂ ਵਾਲਾ, ਉਹ ਵੀ ਨਾਲ ਲੱਗਦਾ ਹੈ। ਗੁਰੂ ਚੱਕ ਇਹ ਨਾਲ ਕਿਹੜਾ ਚੱਕ ਖੜਾ ਆਪਣਾ, ਚੱਕ ਨੂਰ ਮੁਹੰਮਦ ਦਾ, ਇਹ ਵੀ ਆਪਣੇ ਨਾਲ ਲੱਗਦਾ ਹੈ।
ਹਾਂਜੀ। ਬਿਲਕੁਲ। ਸਹੀ।
ਇਹ ਨਾਲ ਇਹ ਪਿੰਡ ਆ ਗਏ।
ਹਾਂਜੀ।
ਅੱਗੋਂ ਸਰਕਾਰ ਮੇਰੀ ਆਪਾਂ ਨੂੰ ਪੰਜੀ ਚੱਕ ਵੀ ਲੱਗਦਾ ਹੀ, ਹਰਦਿੱਤਪੁਰ ਵੀ ਲੱਗਦਾ ਹੀ।
ਠੀਕ।
ਠੀਕ ਹੈ, ਪੰਜੀ ਵੀ ਚੱਕ ਲੱਗਦਾ ਹੈ, ਚੌਵੀ ਚੱਕ ਵੀ ਨਾਲ ਲੱਗਦਾ ਇਹਨੂੰ ਆਪਾਂ ਨੂੰ, ਸੋਲਾਂ ਨੂੰ ਲੱਗਦਾ।
ਹਾਂਜੀ ਹਾਂਜੀ। ਠੀਕ। ਸਹੀ।
ਇਹ ਚੱਕ ਆਪਣੇ ਚੱਕਾਂ ਦੇ ਨਾਲ ਇਕੱਠੇ ਚੱਕ ਆ।
ਠੀਕ।
ਇਹ ਹੁਣ ਕਿਹੜੀ ਸਤਾਈ ਚੱਕ ਹੈ, ਸਤਾਈ ਨੰਬਰ ਅਬਟਿੰਗਾ ਸਤਾਈ, ਉਹ ਵੀ ਲੱਗਦੀ ਆਈ।
ਹਾਂਜੀ। ਬਟਿੰਗਾ। ਹਾਂਜੀ। ਠੀਕ।
ਉਹ ਆਪਣੀ ਇਹਦੇ ਨਾਲ ਲੱਗਦੀ, ਇਹਦੇ ਮਤਲਬ ਜਾ ਕੇ ਤੇ ਇਹਦੇ ਲੀਡ ਵਿੱਚ ਜਾ ਤੇ ਵੋਟ ਲੈਂਦੇ ਰਹੇ।
ਸਹੀ। ਇਹ ਬਾਬਾ ਜੀ ਇਹ ਵੀ ਮਤਲਬ ਮੁਸਲਮਾਨਾਂ ਦੇ ਪਿੰਡ ਸੀ ਕਿ ਇਹ ਵੀ ਰਲਵੇਂ ਸੀ ਸਾਰੇ?
ਹਾਂਜੀ, ਪਿੰਡ ਪਿੰਡ ਕਿਹੜੇ ਇੱਥੇ ਮੁਸਲਮਾਨ ਕਿਹੜੇ ਅੱਗੇ ਨਾ ਘਣੇ ਵਾਹੀ ਵਾਰ ਨਹੀਂ ਲੈਣ ਆ ਜ਼ਿਮੀਦਾਰ।
ਹਾਂਜੀ। ਠੀਕ।
ਇੱਥੇ ਸਾਡੇ ਰੰਗੇ ਗਰੀਬ ਰਹਿੰਦੇ ਹਨ ਤੇ ਇੱਥੇ ਕੋਈ ਹੋਰ ਕੋਈ ਮਾੜਾ ਮੋਟਾ ਹਲ ਵਾਂਹਦਾ ਤੇ ਉਹ ਰਹਿੰਦਾ ਨਹੀਂ, ਸਾਰੀ ਭੋਏ ਸਾਰੀ ਸਾਰਾ ਸਿੱਖਾਂ ਦਾ ਹੀ ਆ ਸਾਰਾ ਕੰਮ।
ਨਹੀਂ, ਮੈਂ ਕਿਹਾ ਜਿਹੜੇ ਪਿੰਡ ਤੁਸੀਂ ਦੱਸੇ ਨੇ, ਇਹ ਜਿਹੜੇ ਪਿੰਡ ਸੀ ਇਹ ਮੁਸਲਮਾਨਾਂ ਦੇ ਸੀ ਕਿ ਇਹ ਵੀ ਰਲਵੇਂ ਪਿੰਡ ਸੀ?
ਹਾਂ, ਇਹ ਰਲਵੇਂ ਪਿੰਡ ਸੀ ਜੀ, ਰਲਵੇਂ ਰਲਵੇਂ ਪਿੰਡ ਸੀ, ਰਲਵੇਂ ਪਿੰਡ ਸੀ ਜੀ।
ਸਾਰੇ ਰਲਵੇਂ ਪਿੰਡ ਸੀ। ਠੀਕ। ਸਹੀ। ਠੀਕ। ਤੇ ਬਾਬਾ ਜੀ ਮਤਲਬ ਕਿ ਜਿਹੜਾ ਆਪਣਾ ਹੁਣ ਪਿੰਡ ਏ, ਇਹ ਪਹਿਲਾਂ ਵੀ ਐਵੇਂ ਸੀ ਕਿ ਇਹ ਵੱਧ ਗਿਆ ਕਿ ਛੋਟਾ ਹੁੰਦਾ ਸੀ ਪਹਿਲੇ?
ਪਹਿਲੇ ਪਿੰਡ ਕੋਈ ਥੋੜਾ ਜਿਹਾ ਛੋਟਾ, ਹੁਣ ਨਾਲ ਆਬਾਦੀਆਂ ਵੀ ਤਾਂ ਰਲੀਆਂ ਖਾਈਆਂ ਨੇ, ਆਬਾਦੀ ਵੀ ਤਾਂ ਨਾਲ ਹੈ।
ਅੱਛਾ। ਹਾਂਜੀ।
ਮੁੜੇ ਕੋ ਚੱਡੇ ਵਿੱਚ ਖੜੀ ਫਰੀਦਾਬਾਦ, ਉਹ ਵੀ ਨਾਲ ਹੈ।
ਠੀਕ ਹੈ। ਸਹੀ।
ਇਸ ਇਹ ਸੋਲਾਂ ਚੱਕ ਦੇ ਨਾਲ ਹੈ।
ਸਹੀ। ਤੇ ਤੁਹਾਡੀ ਕਿੰਨੀ ਉਮਰ ਹੋ ਗਈ ਬਾਬਾ ਜੀ?
ਮੇਰੀ ਉਮਰ ਜੀ ਹੁਣ ਮੇਰੇ ਦਿਲ ਰੱਖਦਾ ਵੀ ਸਤਰਾਂ ਤੋਂ ਉੱਤੇ ਦੋ ਸਾਲ ਹੋ ਗਏ ਉਸੀ।
ਸਹੀ। ਵੀ ਮਤਲਬ ਵੰਡ ਤੋਂ ਬਾਅਦ ਦਾ ਜੰਮ ਹੈਗਾ ਤੁਹਾਡਾ।
ਅੱਜ ਬਾਅਦ
ਸਹੀ। ਤੇ ਤੁਸੀਂ ਆਪਦੇ ਫਿਰ ਵੱਡਿਆਂ ਤੋਂ ਸੁਣਿਆ ਬਾਬਾ ਜੀ, ਰਹਿਣ ਸਹਿਣ ਕੈਸਾ ਸੀ ਇਹਨਾਂ ਦਾ ਮੁਸਲਮਾਨਾਂ ਨਾਲ? ਰਲ ਮਿਲ ਕੇ ਰਹਿੰਦੇ ਸੀ?
ਰਲ ਮਿਲ ਕੇ ਰਹਿੰਦੇ ਹਨ ਬਿਲਕੁਲ, ਐਵੇਂ ਭਰਾਵਾਂ ਤਰ੍ਹਾਂ ਰਲ ਤੇ ਬਹਿਣਾ, ਗੱਲਾਂ ਬਾਤਾਂ।
ਕਿ ਸਰਦਾਰ ਕਿਹੜਾ, ਉਹਨੂੰ ਜਾਣਾ ਨਾ ਪ੍ਰਿਥੀ ਸਿੰਘ ਨੂੰ, ਉਹਨੂੰ ਆਖਣਾ ਇਹਨਾਂ ਜਾ ਕੇ ਪ੍ਰਿਥੀ ਸਿੰਘ ਦਾਣੇ ਦੇ ਸਾਹਿਬ ਜੀ।
ਹਾਂਜੀ।
ਉਹ ਜਿਹੜਾ ਹੈ ਨਾ, ਉਹਨੂੰ ਛੇ ਮਹੀਨੇ ਬੰਨਣ ਦਾ ਹੁਕਮ ਆ।
ਅੱਛਾ, ਵੀ ਉਹ ਆਪ ਹੀ ਬੰਨ੍ਹ ਸਕਦਾ ਸੀ ਬੰਦੇ ਨੂੰ, ਸਜ਼ਾ ਦੇ ਸਕਦਾ।
ਆਪ ਬਣ ਸਕਦਾ, ਚੰਗਾ ਸਰਦਾਰ, ਤਕੜਾ ਸਰਦਾਰ ਆ, ਮਾੜਾ ਨਹੀਂ।
ਠੀਕ।
ਤੇ ਜਿਹੜਾ ਜੈਲਦਾਰ ਹੈ, ਜੈਲਦਾਰ ਇੱਕ ਉਹ ਮਰਿਆ ਹੀ ਆ, ਹੁਣ ਉਹਨੂੰ ਮਰੇ ਨੂੰ ਕੋਈ ਅੱਠ ਸਾਲ ਦਸ ਸਾਲ ਹੁੰਦੇ ਪਏ ਨੀ ਨਾ।
ਅੱਛਾ।
ਉਹਦੇ ਮਾਤਮ ਤੇ ਬੰਦੇ ਗਏ ਨਹੀਂ ਇੱਥੋਂ ਆਪਣੇ ਆ ਬੋਦਲੇ ਸਿੰਘ ਗਏ ਨਹੀਂ, ਆ ਬੋਦਲੇ ਗਏ ਨਹੀਂ ਮੀਆਂ ਕਾਸਮ ਕੇ, ਉੱਥੇ ਗਏ ਨੀ।
ਅੱਛਾ, ਉੱਥੇ ਗਏ ਨੇ। ਸਹੀ।
ਮਰਿਆ ਕਿਵੇਂ? ਗੱਡੀ ਲੰਘਦੀ ਪਈ ਏ, ਡਿੱਗੀ ਦੇ ਵਿੱਚ ਬੈਠਾ, ਅੱਗੇ ਆਪਣੇ ਘੋੜਾ ਕਿਹੜਾ ਜੋੜਿਆ ਹੁੰਦਾ ਹੈ, ਉਹ ਉਹ ਬ- ਡਿੱਗੀ ਉਹਦੀ ਬਣੀ, ਉਹਦੇ ਵਿੱਚ ਬੈਠਾ, ਬਸ ਲੱਗਣ ਲੱਗਾ ਤੇ ਸਰਕਾਰ ਮੇਰੀ ਜੂ ਛੁੱਟਾ ਤੇ ਜੈਲਦਾਰ ਰੋਡ ਤੇ ਹੀ ਜਾ ਪਿਆ, ਸਾਰਾ ਕੁਝ ਹੀ ਗਿਆ।
ਹਾਂਜੀ। ਅੱਛਾ। ਸਹੀ। ਤੇ ਤੇ ਜੇ ਬਾਬਾ ਜੀ ਕੋਈ ਵਿਆਹਾਂ ਸ਼ਾਦੀਆਂ ਤੇ ਵੀ ਨਿਉਂਦਰਾ ਭਾਜੀ ਹੈਗਾ ਸੀ ਆਪਸ ਚ ਕੋਈ ਨਹੀਂ ਇਹਨਾਂ ਦਾ?
ਇਹਨਾਂ ਦਾ ਸਿੱਖਾਂ ਦਾ, ਮੁਸਲਮਾਨਾਂ ਦਾ ਨਹੀਂ।
ਹਾਂ, ਮੁਸਲਮਾਨ। ਸਹੀ।
ਉਹ ਜੇ ਭਾਵੇਂ ਖਾ ਪੀ ਲਵੇਣ, ਸੁੱਕਾ ਸੌਦਾ ਇਹਨਾਂ ਨੂੰ ਦੇ ਦਿੰਦੇ ਹਨ, ਸੁੱਕਾ ਦੇ ਦੇਣਾ ਹੈ,
ਅੱਛਾ। ਸਹੀ।
ਉਹ ਖਾਣਾ ਹੈ। ਮੁੜੇ ਤੇਰੇ ਸੱਤ ਚੱਕ ਜਿਹੜੇ ਸਿੱਖਾਂ ਦੇ ਨੇ, ਇਹ ਆਪਣਾ ਕਿਹੜਾ ਆਪਣਾ ਗੁਜਰਾਤ ਹੈ, ਗੁਜਰਾਤ ਤੋਂ ਜਾ ਕੇ ਥੋੜਾ ਜਿਹਾ ਉੱਥੋਂ ਸਿੱਧਾ ਐ ਮੁੜਦੀ ਪਈ ਹੈ ਸੜਕ ਕੰਗੀ ਅੱਡੇ ਨੂੰ, ਉਹ ਹਰ ਤੇ ਸਰਗੋਧੇ ਨੂੰ ਵੀ ਆ ਜਾਂਦੀ, ਚਾਰ ਚਫੇਰੇ ਜਾਂਦੀ ਜਾਂਦੀ।
ਹਾਂਜੀ। ਹਾਂਜੀ। ਸਹੀ।
ਉੱਥੇ ਸਰਕਾਰ ਮੇਰੇ ਕਿਹੜਾ ਗੜੱਪਗੜ ਵਾਲਾ ਹੈ ਨਾ ਦਰ- ਦੂਜਾ ਦਰਿਆ, ਉਸ ਤੋਂ ਪਾਰ ਉਹ ਸੱਤ ਚੱਕ ਸਿੱਖਾਂ ਦੇ ਪੂਰੇ ਨਹੀਂ, ਤੇ ਬੰਦੇ ਸਾਰੇ ਲਾਲ ਰੱਤੇ ਲਾਲ ਤੇ ਸੋਹਣੇ ਬੰਦੇ ਨੇ, ਇਹ ਨਹੀਂ ਵੀ ਕੋਹੜੇ, ਸੋਹਣੇ ਬੰਦੇ।
ਅੱਛਾ। ਸਹੀ। ਠੀਕ।
ਹਾਂ, ਸਾਰੇ ਇੱਕੋ ਜਿਹੇ।
ਤੇ ਬਾਬਾ ਜੀ, ਜਦੋਂ ਮਤਲਬ ਕਿ ਐਲਾਨ ਹੋਇਆ ਸੀ ਕਿ ਹੁਣ ਪਾਕਿਸਤਾਨ ਤੇ ਹਿੰਦੁਸਤਾਨ ਬਣਨ ਲੱਗਾ ਹੈ, ਤੇ ਆਪਣੇ ਪਿੰਡ 'ਚ ਵੀ ਕੋਈ ਲੜਾਈ ਝਗੜਾ ਹੋਇਆ ਸੀ ਕਿ ਪਿੰਡੋਂ ਚਲੇ ਗਏ ਸੀ?
ਹਾਂਜੀ,
ਸਹੀ।
ਇਹ ਜੀ ਆਪਣੇ ਪਿੰਡੂ ਬੰਦੇ ਚਲੇ ਗਏ ਸਨ,
ਤੇ ਬਾਬਾ ਜੀ, ਵੰਡ ਤੋਂ ਪਹਿਲਾਂ ਮਤਲਬ ਲੜਾਈ ਝਗੜਾ ਕੋਈ ਨਹੀਂ ਸੀ ਹੈਗਾ ਇਹਨਾਂ ਦਾ ਜਾਂ ਮੁਸਲਮਾਨਾਂ ਦਾ ਆਪਸ ਜਿਵੇਂ ਮਤਲਬ?
ਲੜਾ ਕੋਈ ਝਗੜਾ ਨਹੀਂ ਆ, ਕੋਈ ਆਵਣ ਜਾਵਣ ਆ, ਉਹਦੇ ਨਾ ਜਾਣਾ ਹੈ, ਉਦੋਂ ਆਪਾਂ ਆਵਣਾ ਹੈ, ਇਹਦੂ ਇਹ ਨਾ ਜਾਣਾ ਹੈ, ਸਾਰੇ ਇਕੱਠੇ ਟੁਰੇ ਫਿਰਦੇ ਸਨ, ਨਹੀਂ ਕਰਦੇ।
ਅੱਛਾ। ਸਹੀ। ਠੀਕ।
ਹਾਂ, ਕੋਈ ਲੜਾਈ ਝਗੜਾ ਨਹੀਂ।
ਤੇ ਇਹ ਬਾਬਾ ਜੀ ਕੋਈ ਮਾੜੇ ਘਰਾਂ, ਜਿਵੇਂ ਜੈਲਦਾਰ ਸੀ, ਜ਼ਾਹਰੀ ਗੱਲ ਜੈਲਦਾਰ, ਬਾਕੀ ਤੇ ਮੁਸਲਮਾਨ ਦੇ ਸਾਰੇ ਮਾੜੇ ਘਰ, ਇਹ ਕੋਈ ਮਦਦ ਮਦੂਦ ਵੀ ਕਰਦੇ ਸੀ ਉਹਨਾਂ ਦੀ? ਕੋਈ ਨਹੀਂ ਵੀ ਮਦਦ ਕਰਦੇ ਸੀ ਕੋਈ ਨਹੀਂ ਮਾੜੇ ਘਰਾਂ ਦੀ?
ਇਹ ਮੇਰੀ ਗੱਲ ਸੁਣ, ਉਹ ਸਾਰੇ ਭੋਏ ਬਾਂਡੇ ਵਾਲੇ ਬੰਦੇ ਹਨ।
ਅੱਛਾ।
ਕਿਹੜਾ ਇਹ ਵੱਡਾ ਬੰਦਾ ਨਾ ਕਿਹੜਾ, ਇਹਨੂੰ ਸਰਕਾਰ ਮੇਰੀ ਬੰਨਣ ਦਾ ਛੇ ਮਹੀਨੇ ਜਿਹਨੂੰ ਹੁਕਮ ਆ, ਇਹਦੇ ਇਹਦੇ ਇਹਦਾ ਰਕਬਾ ਸਾਇਆ,
ਅੱਛਾ।
ਇਹਦਾ ਰਕਬਾ ਹੀ ਸਾਇਆ ਰਹਿੰਦਾ ਇੱਥੇ, ਹੱਥ ਵੀ ਇਹਦਾ ਰੱਖਾ ਹੋਇਆ, ਹਾਂ ਦੱਸ ਦੇਣ।
ਅੱਛਾ।
ਇਹ ਇਹਦਾ ਸਰਕਾਰ ਮੇਰੀ ਇੱਥੇ ਵੀ ਹਿੱਸਾ, ਅੱਗੋਂ ਇਹਦਾ ਕਰਤਾਰਪੁਰ ਵੀ ਆਈ।
ਅੱਛਾ।
ਉਹ ਗੁਰੂ ਚੱਕ ਕਹਿੰਦਾ ਈ, ਪੰਜੀ ਚੱਕ ਕਹਿੰਦਾ ਈ, ਚੌਵੀ ਚੱਕ ਕਹਿੰਦਾ ਈ।
ਸਹੀ।
ਇਹ ਚੱਕ ਕਿੱਡੇ ਨੇ ਵੱਡੇ ਵੱਡੇ ਇਸ ਬੰਦੇ ਦੇ ਆਣ। ਇਹ ਸਾਰਾ ਰਕਬਾ ਉਹ ਚੱਕਾਂ ਦਾ ਉਹਦੇ ਕੋਲ ਹੀ ਆ।
ਤੇ ਇਹ ਜਿਹੜਾ ਦਰਬਾਰ ਬਣਿਆ ਖੜਾ ਜੀ ਆਪਣੇ, ਇਹ ਵੀ ਪੁਰਾਣਾ ਹੀ ਹੈ?
ਹਾਂਜੀ, ਆਏ
ਆ ਜਿਹੜਾ ਇੱਧਰ ਦੀਵਾ- ਦੀਵਾਨਾਂ ਵਾਲਾ।
ਦੀਵਾਨ ਸਾਹਿਬ ਦਾ, ਇਹ ਬਾਬਾ ਨਵਾਜ਼ ਸਲਾਮ ਦਾ ਹੈ। ਸਰਕਾਰ ਸਾਡੇ ਆਦੀ ਹਯਾਤੀ ਚ ਰਹੀ ਹੈ ਸਾਡੇ ਨਾਲ, ਅਸੀਂ ਉਹਦੇ ਨਾਲ ਅਸੀਂ ਉਮਰ ਵੀ ਹੰਢਾਈ ਹੈ।
ਸਹੀ।
ਹਾਂਜੀ, ਜਿਸ ਵਕਤ ਆਈ ਨਾ ਸਰਕਾਰ, ਅਸੀਂ ਉਸ ਵਕਤ ਆਸੇ ਕੋਈ ਦਸ ਗਿਆਰਾਂ ਸਾਲਾਂ ਦੇ।
ਹਾਂਜੀ।
ਸਰਕਾਰ ਦੇ ਉਸ ਦੋ ਬੱਚਿਆਂ ਤੇ ਬਿ- ਬਿਲਕੁਲ ਬੱਚਾ ਜਿਹਾ ਲੱਗਦਾ, ਛੂਰ ਜਾ।
ਅੱਛਾ।
ਹਾਂਜੀ।
ਤੇ ਇਹ ਬਾਬਾ ਜੀ ਕੋਈ ਮੇਲਾ ਲੱਗਦਾ ਸੀ ਆਪਣੇ ਪਿੰਡ ਵਿੱਚ?
ਹਾਂਜੀ।
ਪਿੰਡ ਵਿੱਚ ਕੋਈ ਮੇਲਾ ਲੱਗਦਾ ਸੀ ਪਹਿਲੇ, ਵੰਡ ਤੋਂ ਪਹਿਲੇ?
ਨਹੀਂ, ਉਹ ਉਹ ਹੀ ਲਾਉਂਦੇ ਹਨ ਮੇਲਾ ਆਦਾ।
ਕੋਈ ਮੇਲਾ ਨਹੀਂ।
ਉਹ ਉਹ ਕਿੱਥੇ ਉਹਨਾਂ ਦਾ ਗੁਰਦੁਆਰਾ, ਉੱਥੇ ਉਹ ਬੋਲੀਆਂ ਪਾਉਂਦੇ ਹਨ।
ਅੱਛਾ।
ਹਾਂ, ਉਹ ਬੋਲੀ ਪਾਵਣੀ ਹੈ, ਮੁੜ ਉਹਨਾਂ ਹੀ ਖੇਡਣਾ ਹੈ ਦੁਆਲੇ ਪਦੁਆਲੇ ਵਿੱਚ, ਉਹਨਾਂ ਢੋਲ ਵਜਾਉਣਾ ਹੈ।
ਸਹੀ। ਤੇ ਉਹ ਉੱਥੇ ਮਤਲਬ ਮੁਸਲਮਾਨ ਜਾਂਦੇ ਹੁੰਦੇ ਸੀ ਕਿ ਜਾਂਦੇ ਵੀ ਨਹੀਂ ਸੀ ਵੇਖਣ ਮੁੱਖਣ ਹੀ ਵੈਸੇ?
ਵੇਖਣ ਮੁਸਲਮਾਨ ਜਾਂਦੇ, ਬਿਲਕੁਲ ਜਾਂਦੇ ਹਨ। ਹੁਣ ਜਾਂਦੇ, ਉਹਨਾਂ ਦੇ ਕੋਲ ਰਹਿ ਤੇ ਆਇਆ ਮੈਂ।
ਅੱਛਾ, ਕਿੱਥੇ?
ਹੁਣ ਉਹ ਸੱਚਾ ਕੋ ਨੌਰੰਗ ਨੌਰੰਗ ਦੇ ਰਿਹਾ ਮੈਂ, ਉਹ ਮੰਡਿਆਲੀ ਸ਼ਰੀਫ ਤੋਂ ਪਾਰ, ਦਰਿਆਓਂ ਪਾਰ।
ਅੱਛਾ।
ਉੱਥੇ ਰਿਹਾ। ਉੱਥੇ ਸਾਡੇ ਕੋਲ ਰੋਜ਼ ਪੜ੍ਹਦੇ, ਸਾਡੇ ਨਾਲ ਸੀਂਹ ਦੇ ਨਾਲ ਸੀਂਹ ਦੇ ਨਾਲ ਤਾਂ ਹੀ ਲਾਵਣ ਆਉਂਦੇ ਆ। ਆਹ ਬੰਨਾ ਪਹਿਲਾਂ ਉਹਨਾਂ ਦਾ ਹੈ, ਆਹ ਬੰਨਾ ਆਪਣਾ ਹੈ।
ਅੱਛਾ। ਅੱਛਾ, ਵਿੱਚ ਬਾਰਡਰ ਹੈ।
ਹਾਂ, ਇਹ ਆ ਜ਼ੀਰੋ ਲਾਈਨ ਹੀ ਪਈ ਹੁੰਦੀ ਹੈ ਇਹ।
ਅੱਛਾ। ਸਹੀ।
ਇਸ ਰਾਤ ਉਹਨਾਂ ਟੁਰਨਾ, ਇਸ ਤੇ ਆਪਾਂ ਟੁਰਨਾ।
ਠੀਕ। ਅੱਛਾ, ਵੀ ਰੱਬ ਨੂੰ ਮੰਨਦੇ ਨੇ, ਉਹ ਵੀ ਰੱਬ ਨੂੰ ਹੀ ਮੰਨਦੇ ਨੇ।
ਅੱਲਾ ਨੂੰ ਬੜਾ ਮੰਨਦੇ ਨੇ।
ਅੱਛਾ।
ਰੱਬ ਰੱਬ ਸਾਰੀ ਰਾਤ ਲੱਗੇ ਰਹਿਣ ਤੇ ਕਰਦੇ ਨੇ। ਮੈਂ ਤਾਂ ਉੱਥੇ ਸੁਣਦਾ ਰਿਹਾ, ਇੱਕ ਮੁਹੰਮਦ ਦਾ ਨਾਂ ਨਹੀਂ ਲੈਂਦੇ।
ਅੱਛਾ। ਸਹੀ। ਸਹੀ, ਵੀ ਅੱਲਾ ਨੂੰ ਮੰਨਦੇ ਨੇ ਬਸ।
ਅੱਲਾ ਨੂੰ ਮੰਨਦੇ।
ਠੀਕ। ਤੇ ਇਹ ਬਾਬਾ ਜੀ ਇਹਨਾਂ ਇਹਦਾ ਦ- ਹਾਂਜੀ।
ਉਹ ਉਹਨਾਂ ਦਾ ਇੱਕ ਇੱਕ ਕੋਈ ਵੱਡਾ ਉਹਨਾਂ ਦਾ ਨਾ ਆ, ਉਹਨੂੰ ਉਹਨੂੰ ਸੱਦਣ, ਵਾਹਿਗੁਰੂ ਵਾਹਿਗੁਰੂ ਕਰਦੇ ਨੇ।
ਅੱਛਾ।
ਹਾਂਜੀ।
ਸਹੀ। ਤੇ ਇਹ ਬਾਬਾ ਜੀ ਜੇ- ਅ, ਜੇ ਇਹਦਾ ਡੇਰਾ ਜਾਂ ਘਰ ਕਿੱਥੇ ਹੁੰਦਾ ਸੀ ਪ੍ਰੀਤੀ ਚੰਦ ਦਾ ਆਪਣੇ ਪਿੰਡ ਵਿੱਚ?
ਇਹਨਾਂ ਦਾ, ਸਿੱਖਾਂ ਦਾ, ਇਹ ਡੇਰਾ ਇਹਨਾਂ ਦਾ ਜੀ, ਉਹ ਡੇਰੇ ਸਾਹਮਣੇ ਹੀ ਖੜਾ ਸਨ।
ਹਾਂਜੀ।
ਮਸਜਿਦ ਖੜੀ ਵਿੱਚ ਦੀ ਖੜੀ ਹੈ, ਸਾਹਮਣੇ ਉਹਨਾਂ ਦਾ ਡੇਰਾ।
ਹਾਂਜੀ। ਜਿੱਥੇ ਹੁਣ ਪੀਰ ਸਾਹਿਬ ਦਾ ਡੇਰਾ ਹੈ?
ਹਾਂ, ਤੇ ਮੁੜਾ ਜਿੱਥੇ ਆਪਣਾ ਆਹ ਦੀਵਾਨ ਸਾਹਿਬ ਦਾ ਡੇਰਾ ਹੈ, ਇੱਥੇ ਵੀ ਡੇਰਾ।
ਅੱਛਾ।
ਇਹ ਡੇਰਾ ਉਹਨਾਂ ਦਾ, ਇਹ ਦੋ ਡੇਰਿਆਂ ਨੇ।
ਠੀਕ। ਸਹੀ। ਤੇ ਇਹ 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 ਭਰਾ ਭਰੂ ਇਹਦੇ ਹੈਗੇ ਸੀ ਕੋਈ ਨਹੀਂ ਪ੍ਰੀਤੀ ਚੰਦ ਦੇ?
ਭਰਾ ਭਰਾਵਾਂ ਦਾ ਨਹੀਂ ਪਤਾ।
ਠੀਕ ਹੈ।
ਆਹ ਨਾਮ ਪਤਾ ਸਾਰਿਆਂ ਦੇ ਜਾਣਦੇ ਆ।
ਸਹੀ। ਹੋਰ ਤੁਹਾਡੇ ਵਾਲਿਦ ਸਾਹਿਬ ਕੀ ਗੱਲ ਦੱਸਦੇ ਸੀ? ਚੰਗੇ ਵਸਦੇ ਆਏ, ਚੰਗੇ ਵਕਤ ਆਏ?
ਚੰਗੇ ਵਕਤ ਆ, ਚੰਗੇ ਵਕਤ ਆ, ਉਹ ਜੇ ਵਕਤ ਹੁਣ ਨਹੀਂ ਹੈ।
ਸਹੀ।
ਉਹਨਾਂ ਵਕਤਾਂ ਨੂੰ ਕੋਈ ਨਹੀਂ ਅੱਪੜਦਾ।
ਠੀਕ।
ਸਮਝ ਕੀਤੀ?
ਹਾਂਜੀ ਹਾਂਜੀ।
ਅਸੀਂ ਕਿੱਥੇ ਗਏ ਆ? ਤੇਰੀ ਅੰਮੀ ਹੈ, ਉਹ ਸਾਡੀ ਬਾਜੀ ਹੈ।
ਬਿਲਕੁਲ।
ਉੱਤੇ ਸਾਡੇ ਗਦਾੜਿਆਂ ਤੇ ਚੜੀ ਫਿਰਦੇ ਸੀ, ਬਾਜੀ ਆਖਣੀ ਹੈ।
ਸਹੀ।
ਗਲਤ ਬੰਦਾ ਨਹੀਂ ਹੋਣਾ।
ਠੀਕ।
ਛੁਰੀ ਵੱਜ ਜਾਂਦੀ, ਇੱਕ ਭੈਣ ਨੂੰ ਹੱਥ ਨਹੀਂ ਲਾਉਣਾ।
ਸਹੀ।
ਵੀ ਮਤਲਬ ਰਿਸ਼ਤੇ ਸੀ ਵੀ ਆਪਸ 'ਚ ਇੱਜ਼ਤਾਂ ਸਾਂਝੀਆਂ ਸੀ।
ਸਾਂਝੀਆਂ ਇੱਜ਼ਤਾਂ।
ਸਹੀ।
ਆ ਪੂਰੇ ਚੱਕ ਵਿੱਚ ਲਗਾ ਜਾ ਜਾ ਤੇ ਮੇਰੇ ਨਾਲ ਆਮਦ ਲਈ ਤੇ ਪੁੱਛ ਲਵੀਂ ਕਿਹੜੇ ਮੇਰੇ ਕੋਈ ਆਣ ਦਾ ਬੜੇ ਤੈਨੂੰ ਦੱਸਣ ਦੇ ਬੰਦੇ ਆਏ ਜਾਂ।
ਸਹੀ।
ਅਸੀਂ ਜਾਂਦੇ ਆਸੇ ਨੇ ਤੇ ਉਹ ਆਖਦੇ ਹਨ ਵੀ ਆਓ ਤੁਹਾਡੇ ਭਰਾ ਦੇ ਪਹਿਲਾਂ ਆਪਣੀ ਮਟਰੀ ਕਿਹੜੇ ਹੁਣ ਸਨੀਕ ਹੋਣਾ ਹੈ ਨਾ।
ਹਾਂਜੀ ਹਾਂਜੀ।
ਉਹ ਤੁਹਾਡਾ ਭਰਾ ਦਾ ਪਿਆ ਨਹੀਂ ਪੀੜ੍ਹੀ ਚਾ ਲਿਓ।
ਸਹੀ।
ਹੁਣ ਆ ਕਿਹੜੇ ਸਾਡੇ ਵਿੱਚੋਂ ਛੁਆਰ ਜੰਮੇ ਨੇ, ਇਹਨਾਂ ਨੂੰ ਮਗਰੇ ਬਾਹਰ ਖੁਲਵਾ ਤੇ ਗੱਲ ਕਰਦੇ ਨੇ।
ਬਿਲਕੁਲ ਬਾਬਾ ਜੀ, ਵਕਤ ਹੀ ਬਦਲ ਗਿਆ ਨਾ, ਦੌਰ ਬਦਲ ਗਿਆ।
ਵਕਤ ਬਦਲ। ਹਾਂ।
ਪਹਿਲਾਂ ਕੋਈ ਕੋਈ ਨਹੀਂ, ਕਿਸੇ ਨੂੰ ਕੋਈ ਪਤਾ ਹੀ ਨਹੀਂ ਹੁੰਦਾ ਇਹਨਾਂ ਗੱਲਾਂ ਦਾ, ਇਹਨਾਂ ਚੀਜ਼ਾਂ ਦਾ।
ਨਹੀਂ।
ਸਾਰੀਆਂ ਮਾਵਾਂ ਭੈਣਾਂ ਸਾਂਝੀਆਂ। ਤੇ ਬਾਬਾ ਜੀ, ਜਦੋਂ ਉਹ ਰਹਿੰਦੇ ਰਹੇ ਉਦੋਂ ਵੀ ਇੱਜ਼ਤਾਂ ਸਾਂਝੀਆਂ ਰਹੀਆਂ ਨੇ।
ਸਾਂਝੀਆਂ।
ਵੀ ਉਹ ਵੀ ਇੱਜ਼ਤਾਂ ਦਾ ਕਿੱਦਾਂ, ਇੱਕੋ ਹੀ ਧੀ ਦੀ ਇੱਜ਼ਤ ਉਹੀ ਸੀ, ਚਾਹੇ ਕੋਈ ਮੁਸਲਮਾਨ ਹੈ ਚਾਹੇ ਸਿੱਖ ਹੈ।
ਹਾਂਜੀ ਹਾਂਜੀ।
ਧੀਆਂ ਦੀ ਸਾਂਝੀ ਇੱਜ਼ਤ ਸੀ, ਹੁਣ ਤਾਂ ਕੁਝ ਵੀ ਨਹੀਂ ਰਿਹਾ।
ਮੈਂ ਨਾ ਹੁਣ ਤਾਂ ਕੁਛ ਵੀ ਨਹੀਂ ਰਿਹਾ।
ਬਿਲਕੁਲ।
ਨਾ ਕੋਈ ਮਾਂ ਰਹੀ ਹੈ। ਤੂੰ ਆਸੇ ਮੇਰਾ ਬਾਬਾ ਝੂਠ ਮਾਰਦਾ ਪਿਆ, ਮੈਂ ਬਾ ਮੁਹਤਾਜ ਹੋ ਗਿਆ ਨਾ, ਮੈਨੂੰ ਦੁਨੀਆ ਦੇ ਤੌਰ ਦਾ ਹੁਣ ਬਹੁਤ ਪਤਾ ਲੱਗ ਗਿਆ।
ਬਿਲਕੁਲ। ਬਿਲਕੁਲ ਬਾਬਾ ਜੀ, ਮੈਂ ਮੈਂ ਸਮਝਦਾ ਪਿਆ ਸਾਰੀ ਗੱਲ।
ਬਹੁਤ ਦੁਨੀਆ ਦੇ ਤੌਰ ਦਾ ਪਤਾ ਲੱਗ ਗਿਆ। ਨਾ ਭੈਣ ਰਹਿ ਗਈ, ਨਾ ਭਰਾ ਰਹਿ ਗਿਆ, ਨਾ ਮਾਸੀ ਰਹਿ ਗਈ, ਨਾ ਫੁੱਫੀ ਰਹਿ ਗਈ, ਨਾ ਤਾਈ ਰਹਿ ਗਈ, ਨਾ ਕੋਈ ਚਾਚੀ ਰਹਿ ਗਈ, ਕੋਈ ਸ਼ੈ ਨਹੀਂ ਰਹਿ ਗਈ।
ਸਹੀ। ਬਿਲਕੁਲ। ਰਿਸ਼ਤਿਆਂ ਦੀ ਕਦਰ ਵੀ ਕੋਈ ਨਹੀਂ ਰਹੀ ਬਾਬਾ ਜੀ।
ਕੋਈ ਕਦਰ ਨਹੀਂ ਰਿਸ਼ਤਿਆਂ ਦੀ।
ਬੇਸ਼ੱਕ।
ਇਹ ਜਿਹੜਾ ਹੈ ਨਾ, ਅਗਲੇ ਹੁਣ ਰਵੱਈਏ ਨਹੀਂ ਰਹਿ ਗਏ, ਨਾ ਗੱਲਾਂ ਰਹਿ ਗਈਆਂ।
ਹਾਂਜੀ।
ਉਹ ਆਪ ਸਿੱਖ ਕਿਹੜੇ ਹਨ ਨਾ,
ਹਾਂਜੀ।
ਇਸ ਗੱਲੋਂ ਗਲਤ ਬੰਦੇ ਨਹੀਂ ਆਨੀ।
ਸਹੀ।
ਉਹਨਾਂ ਦੇ ਮਨੇ ਕੋਈ ਟੁਰਿਆ ਬੱਤੇ ਨਹੀਂ, ਉਹਨਾਂ ਬੁਲਾਵਣਾ ਜਨਾਨੀ ਨੂੰ ਨਹੀਂ ਕਰਨਾ, ਉਹ ਬੰਦੇ ਨਾਲ ਉਹਨਾਂ ਗੱਲ ਕਰਨੀ ਹੈ ਨਹੀਂ, ਉਹਨਾਂ ਵਾਧੂ ਗੱਲ ਕਰਨੀ ਨਾ ਬਾਤ ਕਰਨੀ ਹੈ। ਸਾਡੇ ਵਡਕੇ ਦੱਸਦੇ ਨੇ।
ਠੀਕ।
ਸਾਡੀ ਅੰਮੀ ਹੋਰੀ ਵੀ ਦੱਸਦੇ ਨੇ, ਚੰਗੇ ਬੰਦੇ ਆਣ।
ਸਹੀ।
ਤੇ ਚੰਗੇ ਹਾਂ ਤੇ ਚੰਗੇ ਕਹਿੰਦੇ ਨੇ।
ਹਾਂ, ਮਾੜੇ ਨੂੰ ਮਾੜੇ ਨੂੰ ਤਾਂ ਫਿਰ ਯਾਦ ਹੀ ਨਹੀਂ ਰੱਖਦੇ ਲੋਕ।
ਨਹੀਂ ਜੀ, ਮਾੜੇ ਨੂੰ ਕਾਂ ਯਾਦ ਰਹੇਗਾ? ਮਗਲਿਆਂ ਦੇ ਕੁੱਤਾ ਮਗਰ ਮਰ ਗਿਆ ਤਾਂ ਲੈ ਗਏ ਮਗਰੂ।
ਹਾਂਜੀ।
ਐਵੇਂ ਕਹਿੰਦੇ ਨੇ।
ਸਹੀ। ਹਾਂ, ਵੀ ਉਹਨਾਂ ਨੇ ਆਪਦੇ ਅੱਛੇ ਰਵੱਈਏ ਨਾਲ ਰਹੇ ਨੇ ਤੇ ਲੋਕ ਅੱਜ ਵੀ ਯਾਦ ਕਰਦੇ ਨੇ, ਭਾਵੇਂ ਵੰਡ ਹੋਈ ਨੂੰ ਇੰਨੀ ਦੇਰ ਹੋ ਗਈ ਹੈ, ਲੋਕਾਂ ਨੂੰ ਪਤਾ ਹੈਗਾ ਵੀ ਰਹਿੰਦੇ ਰਹੇ ਨੇ ਇੱਥੇ।
ਹਾਂਜੀ ਹਾਂਜੀ। ਇੱਥੇ ਰਹਿੰਦੇ ਰਹੇ ਜੀ, ਬੜਾ ਕੁਝ ਕਰਦੇ ਹਨ। ਉਹਨਾਂ ਆਵਾਜ਼ ਮਾਰਨੀ ਤੇ ਗਲੀ ਵਿੱਚ ਆਉਣਾ, ਕੰਮ ਕਿਹਨੂੰ ਹੈ, ਅਗਾਂਹ ਉਹਨਾਂ ਘਰ ਨਹੀਂ ਆਉਣਾ। ਗਲੀ 'ਚ ਆਵਾਜ਼ ਮਾਰਨੀ ਕਿਸੇ, ਤੂੰ ਮੈਨੂੰ ਇੱਥੇ ਕਿਵੇਂ ਸੱਦਿਆ ਹੈ?
ਹਾਂਜੀ।
ਐਵੇਂ ਸੱਦ ਤੋਂ ਨਾ ਉਹਨਾਂ ਨੂੰ ਆਖਣਾ ਫਲਾਣੇ ਖੂਹ ਤੇ ਆਪਣੇ ਤੇ ਕੰਮ ਕਰਨਾ ਹੈ।
ਸਹੀ, ਵੀ ਘਰ ਦੇ ਮਤਲਬ ਪਰਦੇ ਦਾ ਉਹ ਵੀ ਖਿਆਲ ਕਰਦੇ ਸੀ, ਧੀ ਭੈਣ ਦੇ ਪਰਦੇ ਦਾ।
ਕਰਦੇ ਹਨ।
ਸਹੀ।
ਬਿਲਕੁਲ।
ਠੀਕ।
ਗਲਤ ਬੰਦੇ ਨਹੀਂ ਆਣ।
ਸਹੀ।
ਹੁਣ ਤੇ ਆਪਣੇ ਮੁਸਲਮਾਨ ਗਲਤ ਹੋਏ ਪਏ ਨੇ।
ਬਿਲਕੁਲ ਬਾਬਾ ਜੀ, ਹੁਣ ਤੇ ਉਹ ਹਾਲਾਤ ਹੀ ਨਹੀਂ ਨੇ।
ਨਹੀਂ ਹਾਲਾਤ।
ਤੇ ਬਾਬਾ ਜੀ, ਇਹ ਪਿੰਡ ਆਪਣਾ ਅ, ਕਿੰਨਾ ਕੁ ਵਧਿਆ ਹੋਣਾ ਵੰਡ ਤੋਂ ਬਾਅਦ? ਤੇ ਪਹਿਲੇ ਕਿੰਨੇ ਮਤਲਬ ਕਿੰਨਾ ਰਕਬਾ ਹੋਣਾ ਤੇ ਹੁਣ ਕਿੰਨਾ ਰਕਬਾ ਵਧਿਆ ਹੋਣਾ?
ਰਕਬਾ ਤਾਂ ਨਹੀਂ ਵਧਿਆ ਤੇ ਆਬਾਦੀ ਬਹੁਤ ਪਿੰਡ ਦੀ ਵੱਧ ਗਈ ਹੁਣ।
ਆਬਾਦੀ ਵੱਧ ਗਈ।
ਆਬਾਦੀ ਵੱਧ ਗਈ ਜੀ।
ਸਹੀ।
ਆ ਜਿਹੜੀ ਆਓ ਗਲੀ ਦੇ ਵਿੱਚੋਂ ਤੂੰ ਆਇਆ ਹੈ, ਉਹ ਤੂੰ ਥੋੜਾ ਜਿਹਾ ਇੱਥੇ ਘਰ ਕਿਹੜੇ ਨੇ ਵਿੱਚ, ਇੱਥੇ ਚਾਰ ਕੁ ਘਰ ਹਨ।
ਹਾਂਜੀ। ਸਹੀ।
ਠੀਕ ਹੈ, ਪਰੇ ਪਰੇ ਚਾਰ ਪੰਜ ਘਰ ਉਸ ਗਲੀ ਤੋਂ, ਤੇ ਉਹ ਉੱਥੋਂ ਤੂੰ ਜਿੱਥੋਂ ਐਂ ਕਰ ਤੇ ਐਂ ਮੁੜਿਆ ਉੱਥੇ ਇਹ ਆਣ।
ਹਾਂਜੀ।
ਮੋੜ ਸਰਕਾਰ ਮੇਰੀ ਜਿਹੜੀ ਤੇਰੀ ਪਹਿਲੀ ਆਬਾਦੀ ਉੱਥੋਂ ਰੱਖ ਤੇ ਨਾ ਉਹ ਗਲੀ ਤੋਂ ਐਂ ਕਰ ਤੇ ਸਾਰੀ ਉਹ ਤੋੜ ਆਬਾਦੀ ਹੈ ਗਈ। ਠੀਕ ਹੈ, ਉਹ ਗਈ।
ਹਾਂਜੀ।
ਆਹ ਕਿਹੜੀ ਹੈ? ਆਹ ਆਹ ਕਿਹੜੀ ਆਬਾਦੀ ਆ? ਆ ਕਿਹੜੀ ਕਿੱਥੇ ਕੰਧ ਖੜੀ ਮੇਰੀ?
ਹਾਂਜੀ।
ਇਹ ਤੋਂ ਇਹਦੇ ਆ ਸਾਰੀ ਆਬਾਦੀ ਮੁੜ ਨਵੀਂ ਨਾਲ ਹੈ।
ਸਹੀ।
ਮੁੜ ਹੁਣ ਨਾਲ ਆ ਕਬਰਾਂ ਦੇ ਨਾਲ ਆਬਾਦੀ ਆ, ਇਹਦੇ ਹੋਰ ਆਬਾਦੀ ਉਹ ਵਗਾ ਅਈ ਉਹ ਪਹਿਲੇ ਪਾਸੇ ਆਬਾਦੀ, ਅੱਗੇ ਤਾਂ ਪਿੰਡ ਵਿੱਚ ਛੋਟਾ ਜਿਹਾ ਹੀ ਹੁੰਦਾ।
ਸਹੀ। ਅੱਛਾ ਬਾਬਾ ਜੀ, ਮਤਲਬ ਕਿ ਅਗਰ ਆਪਣੇ ਪਿੰਡ ਦੇ ਵਿੱਚੋਂ ਮਤਲਬ ਦਸ ਵੀਹ ਘਰ ਗਏ ਸਿੱਖਾਂ ਦੇ, ਤੇ ਮਹਾਜਰ ਕਿੰਨੇ ਘਰ ਆਏ ਹੋਣੇ ਨੇ?
ਹਾਂਜੀ, ਮਾਜਰ ਸਾਹ ਆਏ ਨੇ,
ਅੱਛਾ,
ਮਾਜਰ ਸਾਹ ਆਏ।
ਮਤਲਬ ਗਏ ਥੋੜੇ ਤੇ ਆਏ ਬਹੁਤੇ।
ਹਾਂਜੀ, ਉਹ ਇਹਨਾਂ ਦੀ ਮੁੜ ਭੂਈ ਥੋੜੀਆਂ ਥੋੜੀਆਂ ਹਨ ਨਾ, ਤੇ ਉਹਨਾਂ ਦੀਆਂ ਭੂਈਆਂ ਜ਼ਿਆਦੀਆਂ, ਉਹ ਵੱਡੇ ਜ਼ਿਮੀਂਦਾਰ ਹਨ ਤਕੜੇ।
ਹਾਂਜੀ। ਬਿਲਕੁਲ। ਹਾਂਜੀ, ਮਤਲਬ ਮਹਾਜਰ ਬਹੁਤੇ ਆਏ ਨੇ।
ਹਾਂਜੀ,
ਠੀਕ।
ਇਹ ਇਹ ਵੀ ਤਾਂ ਕਾਲੇ ਸਿੰਘ ਵਾਲਾ ਖੂਹ ਇੱਥੇ ਹੁੰਦਾ ਕਬਰਸਤਾਨ ਦੇ ਨਾਲ।
ਸਹੀ।
ਇਹ ਖੂਹ ਵਾਂਦਾ ਵੇਖਿਆ ਉੱਤੇ ਬਾਹਰ ਤੇ ਗਾਦੀ ਦੇ ਗੇਟ ਤੇ ਵੇਖੀ ਏ।
ਠੀਕ।
ਠੀਕ ਹੈ। ਮੁੜ ਸਰਕਾਰ ਮੇਰੀ ਉਹ ਅੱਗੇ ਵੀ ਇੱਕ ਕਾਲੇ ਸਿੰਘ ਦਾ ਖੂਹ ਹੁੰਦਾ, ਉਹ ਕਿਹੜਾ ਆਪਣਾ ਬਾਈਪਾਸ ਖੜਾ ਉਸ ਤੋਂ ਪਾਰਲੇ ਪਾਸੇ।
ਇਹ ਕਾਲਾ ਸਿੰਘ ਇਹਨਾਂ ਦਾ ਰਿਸ਼ਤੇਦਾਰ ਸੀ ਕਿ ਉਹ ਅਲੱਗਾ ਹੀ ਸੀ?
ਕਾਲਾ ਸਿੰਘ ਇਹਨਾਂ ਦਾ ਰਿਸ਼ਤੇਦਾਰ ਆ।
ਅੱਛਾ।
ਉੱਥੋਂ ਮੁੜ ਐਂ ਟੁਰਿਆ ਤੇ ਅੱਗੋਂ ਆ ਗਿਆ ਕਿਸ਼ਨੇ ਵਾਲਾ ਖੂਹ।
ਸਹੀ।
ਠੀਕ ਹੈ, ਕਿਸ਼ਨੇ ਵਾਲਾ ਆ ਗਿਆ, ਉੱਥੋਂ ਮੁੜ ਪਾਰ ਚੱਲ ਪਿਆ ਜੀ। ਇਹ ਇਹ ਬੜਾ ਕੁਛ ਹੋਇਆ ਜੀ, ਬੜਾ ਕੁਛ।
ਸਹੀ।
ਆ ਸਾਰੇ ਪਾਰਲੇ ਖੂਹ ਸਾਰੇ ਕਿਹੜੇ ਨੇ ਉਹਨਾਂ ਦੇ।
ਠੀਕ। ਤੇ ਇਹ ਬਾਬੇ ਡੇਰਿਆਂ ਤੋਂ ਮਤਲਬ ਇਲਾਵਾ ਬਾਕੀ ਸਾਰਾ ਪਿੰਡ ਹੀ ਕੱਚਾ ਸੀ ਭਾਵੇਂ?
ਇਹ ਜੀ ਡੇਰਾ ਉਹ ਨਹੀਂ ਸੱਦੇ, ਉਹ ਸੱਦਣ ਜੀ ਦਾਰਾ, ਦਾਰਾ ਸੱਦੇ ਨੇ।
ਦਾਰਾ। ਠੀਕ ਹੈ।
ਇਹ ਕਿਹੜਾ ਆਪਣਾ ਡੇਰਾ ਆਖਣੇ ਆ ਨਾ, ਉਹ ਦਾਰਾ ਕਹਿੰਦੇ, ਦਾਰਾ ਕਹਿੰਦੇ।
ਹਾਂਜੀ, ਦਾਰਾ ਕਹਿੰਦੇ ਸੀ। ਅੱਛਾ, ਇੱਕ ਤਾਂ ਹੁਣ ਡੇਰਾ ਆ ਗਿਆ ਜਿੱਥੇ ਦਰਬਾਰ ਸ਼ਰੀਫ ਵੀ ਬਣਿਆ ਹੋਇਆ ਹੈ।
ਹਾਂਜੀ ਹਾਂਜੀ,
ਠੀਕ ਹੈ। ਤੇ ਦੂਸਰਾ ਡੇਰਾ ਕਿਹੜਾ ਸੀ ਬਾਬਾ ਜੀ?
ਡੇਰਾ ਉਹ ਸਾਹਮਣੇ ਕਿਹੜੀ ਮਸਜਿਦ ਖੜੀ ਏ, ਉਸ ਨੂੰ ਸਾਹਮਣਾ ਥੋੜਾ ਜਿਹਾ ਕਰ ਸਾਹਮਣਾ ਉਹ ਡੇਰਾ ਉਹ ਆ, ਉਹ ਢੁੱਡੀਆਂ ਵਾਲਾ ਉਹ ਮਕਾਨ ਹੁਣ ਪਟੀਜੇ ਨੇ ਉਹਨਾਂ ਪੱਟੇ ਨੂੰ, ਉਹ ਸਾਰਾ ਡੇਰਾ ਅੱਗੇ ਉਹ ਉਹ ਹੁੰਦਾ ਉਹਨਾਂ ਸਿੱਖਾਂ ਦਾ ਹੀ ਉਹ।
ਹਾਂਜੀ। ਮਤਲਬ ਆਪਣੇ ਪਿੰਡ 'ਚ ਪੁਰਾਣੀ ਨਿਸ਼ਾਨੀ ਕੋਈ ਨਹੀਂ ਰਹਿ ਗਈ ਹੋਣੀ?
ਪੁਰਾਣੀ ਨਿਸ਼ਾਨੀ ਖੜੀ ਏ, ਉਹ ਗੁਰਦੁਆਰਾ ਉੱਥੇ ਉਹਨਾਂ ਦਾ ਖੜਾ ਹੈ ਸਕੂਲ ਦੇ ਵਿੱਚ,
ਕਿਹੜੀ? ਸਕੂਲ ਦੇ ਵਿੱਚ? ਠੀਕ ਹੋ ਗਿਆ।
ਉਹ ਗੁਰਦੁਆਰਾ ਖੜਾ ਹੈ।
ਠੀਕ।
ਉਹਦੇ ਵਿੱਚੋਂ ਆਦਾ ਮਾਲ ਵੀ ਕੱਢ ਤੇ ਲੈ ਗਏ ਨਹੀਂ ਉਹ, ਆਦਾ ਮਾਲ ਕੱਢ ਤੇ ਤੂੰ ਲੈ ਗਏ ਨਹੀਂ, ਕਿਸੇ ਨੂੰ ਉਹਨਾਂ ਨਹੀਂ ਦਿੱਤਾ।
ਅੱਛਾ। ਸਹੀ। ਮਤਲਬ ਵੰਡ ਤੋਂ ਬਾਅਦ ਜਦੋਂ ਆਏ ਉਦੋਂ ਮਾਰ।
ਆ ਯਾਰ ਹੁਣ ਕੱਢਿਆ ਇਹਨੇ ਕੋਈ ਪੰਦਰਾਂ ਸੋਲਾਂ ਸਾਲ ਹੁੰਦੇ ਪਰ ਉਹਨਾਂ ਕੱਢਿਆ ਹੈ ਆ ਤੇ ਉਹਨਾਂ ਕੱਢ ਲਿਆ
ਅੱਛਾ। ਸਹੀ, ਵੀ ਆਪੇ ਆ ਕੇ ਕੱਢ ਕੇ ਲੈ ਗਏ ਨੇ।
ਨਾਲ ਜੀ ਕੋਈ ਰਲਾ ਲਿਓ ਉਸਨੇ ਇੱਥੋਂ ਆਪਣੇ ਬੰਦੇ ਨਾਲ ਰਲਾ ਤੇ ਕੱਢ ਲਗਏ ਬਈ, ਮਤਲਬ ਸ਼ਹਿਰ ਦੇ ਕੋਈ ਤਕੜੇ ਬੰਦੇ ਨਾਲ ਰਲਾ ਕੇ ਤੇ ਕੱਢ ਤੇ ਲੈ ਗਏ।
ਸਹੀ। ਵੀ ਆਪਦੀਆਂ ਜਿਹੜੀਆਂ ਸ਼ਾਇਦ ਦੱਬੀਆਂ ਹੋਈਆਂ ਸੀ ਕੱਢ ਲਏ ਗਏ।
ਹਾਂ, ਕੱਢ ਲਗਏ।
ਠੀਕ ਹੋ ਗਿਆ ਬਾਬਾ ਜੀ, ਬੜੀ ਮਿਹਰਬਾਨੀ, ਤੁਸੀਂ ਸਾਨੂੰ ਟਾਈਮ ਦਿੱਤਾ, ਬਹੁਤ ਸ਼ੁਕਰੀਆ।
ਹਾਂਜੀ।
ਤੇ ਅੱਜ ਅਸੀਂ ਆਪ ਸਭ ਨੂੰ ਪਿੰਡ ਵਿਖਾਇਆ ਲਹਿੰਦੇ ਪੰਜਾਬ ਦੇ Pakpattan ਦਾ ਚੱਕ ਸੋਲਾਂ ਐਸ ਪੀ। ਇਸ ਤਰ੍ਹਾਂ ਦੀਆਂ ਮਜ਼ੀਦ ਵੀਡੀਓਜ਼ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਰੱਬ ਰਾਖਾ।